ਲੋਕਾਂ ਦੇ ਘਰਾਂ 'ਚ ਕੰਮ ਕਰਨ ਵਾਲੀ ਮਹਿਲਾ ਬਣੀ ਕਰੋੜਾਂ ਦੀ ਮਾਲਕਨ। ਤਾਂ ਉਹਨੇ ਆਪਣੀ ਬੇਟੀ ਦੇ ਜਨਮ ਦਿਨ ਤੇ ਖਰੀਦੀ ਸੀ ਟਿਕਟ। ਤਾਂ ਤੁਹਾਨੂੰ ਦੱਸ ਦਈਏ ਕਿ ਲੁਧਿਆਣੇ ਦੇ ਗਾਂਧੀ ਬ੍ਰਦਰਜ਼ ਦੇ ਕੋਲੋਂ ਇਹ ਟਿਕਟ ਖਰੀਦੀ ਸੀ। ਤਾਂ ਉਸਨੇ ਆਪਣੀ ਬੇਟੀ ਦੇ ਜਨਮ ਦਿਨ ਤੇ ਇਹ ਟਿਕਟ ਖਰੀਦੀ ਸੀ। ਉਸ ਨੂੰ ਨਹੀਂ ਸੀ ਪਤਾ ਸੀ ਕਿ ਮੇਰੀ ਇੰਨੀ ਵੱਡੀ ਕਿਸਮਤ ਚਮਕੇਗੀ। ਤਾਂ ਤੁਹਾਨੂੰ ਦੱਸ ਦਈਏ ਕਿ ਲੁਧਿਆਣੇ ਤੋਂ ਖਬਰ ਸਾਹਮਣੇ ਆ ਰਹੀ ਹੈ। ਤਾਂ ਉਸਨੇ ਆਪਣੀ ਨਮ ਅੱਖਾਂ ਨਾਲ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਲਾਟਰੀ ਵਿਜੇਤਾ ਮਹਿਲਾ ਨੇ ਦੱਸਿਆ ਕਿ ਮੈਂ ਬਹੁਤ ਗਰੀਬ ਪਰਿਵਾਰ ਤੋਂ ਹਾਂ। ਮੇਰੀ ਇੱਕ ਬੇਟੀ ਹੈ ਤੇ ਮੇਰਾ ਇੱਕ ਲੜਕਾ ਸੀ ਜਿਸ ਦੀ ਮੌਤ ਹੋ ਗਈ। ਹੁਣ ਇਸ ਪੈਸਿਆਂ ਨਾਲ ਮੈਂ ਆਪਣੀ ਬੱਚੀ ਦੇ ਸੁਪਨਿਆਂ ਨੂੰ ਪੂਰਾ ਕਰਾਂਗੀ। ਬਾਕੀ ਉਸ ਮਹਿਲਾ ਨੇ ਪੱਤਰਕਾਰਾਂ ਨਾਲ ਗੱਲਬਾਤ ਕੀਤੀ ਆ, ਆਓ ਤੁਹਾਨੂੰ ਦੱਸਦੇ ਹਾਂ।
ਦੇਖੋ ਜੀ, ਸਿਲਸਿਲਾ ਕਰੋੜਪਤੀਆਂ ਦਾ ਬਣਦਾ ਜਾ ਰਿਹਾ। ਨੰਬਰ ਸੁਣਾਈ ਗਿਣੋ ਤੇ ਜ਼ਿਆਦਾ ਅੱਛਾ ਹੈ। ਹਰ ਦੂਜੇ ਮਹੀਨੇ, ਤੀਜੇ ਮਹੀਨੇ ਤੁਸੀਂ ਦੇਖਦੇ ਹੀ ਹੋ ਤੇ ਬੜੀ ਖੁਸ਼ੀ ਹੋਈ ਹੈ ਕਿ ਇੱਕ ਇਹੋ ਜਿਹੇ ਲੋੜਵੰਦ ਪਰਿਵਾਰ ਨੂੰ ਜਦ ਮੇਰੇ ਹੱਥੋਂ ਮੇਰੀ ਵੇਚੀਆਂ ਟਿਕਟਾਂ 'ਚ ਪ੍ਰਾਈਜ਼ ਆਇਆ ਤੇ ਇਸ ਪਰਿਵਾਰ ਦਾ ਨਹੀਂ, ਇਹਦੇ ਨਾਲ ਦੋ ਤਿੰਨ ਪਰਿਵਾਰਾਂ ਦੀ ਜ਼ਿੰਦਗੀ ਬਦਲ ਜਾਣੀ ਹੈ। ਤੇ ਸੁਭਾਗਿਆ ਸਾਡੀ ਦੁਕਾਨ shop number 55 GTB market, clock tower, Ludhiana ਨੂੰ ਮਿਲਦਾ ਹੈ। ਤੇ ਇੱਕੋ ਆਹਵਾਨ ਹੈ, ਜਿਸ ਤਰ੍ਹਾਂ ਇਹਨਾਂ ਨੇ ਦੁਕਾਨ ਤੇ ਆ ਕੇ ਟਿਕਟ ਖਰੀਦੀ ਹੈ, ਤੁਸੀਂ ਵੀ ਦੁਕਾਨਾਂ ਤੇ ਹੀ ਆ ਕੇ ਟਿਕਟਾਂ ਖਰੀਦਣੀਆਂ। ਕਿਸੇ ਤਰੀਕੇ ਦਾ ਅਨਨੋਨ ਨੰਬਰ, WhatsApp number ਤੋਂ ਟਿਕਟ ਬਾਏ ਕਰਕੇ ਠੱਗੀ ਨਾ ਕਰਵਾ ਲਈਓ ਆਪਣੇ ਨਾਲ, ਕਿਉਂਕਿ ਲਾਟਰੀ ਬਾਇਰ ਔਰ ਲਾਟਰੀ ਵਿਨਰ ਫਿਜ਼ੀਕਲ ਹੀ ਵੈਲਿਡ ਹੈ। ਤੇ ਇਹਦਾ ਰਿਜ਼ਲਟ ਵੀ ਇਹਨਾਂ ਨੇ ਸਾਡੇ ਕੋਲ ਆ ਕੇ ਆਇਆ। ਅੱਜ ਸੰਡੇ ਕਰਕੇ ਡਾਕੂਮੈਂਟੇਸ਼ਨ ਤੇ ਘੱਟ ਹੋ ਪਾਈ ਹੈ। ਕੱਲ ਇਹਨਾਂ ਦੇ ਸਾਰੇ ਡਾਕੂਮੈਂਟਸ ਕਰਕੇ ਸਬਮਿਟ, ਟਿਕਟ ਇਹਨਾਂ ਦੀ ਸੇਫ ਹੈਂਡ ਵਿੱਚ ਹੈ। ਬਹੁਤ ਬਹੁਤ ਬਾਕੀ
ਕਿੰਨੀ ਕੁ ਖੁਸ਼ੀ ਹੋ ਰਹੀ ਹੈ ਕਿ ਗਰੀਬ ਪਰਿਵਾਰ ਦੀ ਜੋ ਹੈ ਕਰੋੜਪਤੀ ਬਣਾ ਦਿੱਤਾ?
ਇਹ ਸ਼ਬਦ ਘੱਟ ਪੈ ਰਹੇ ਨੇ ਜੀ ਇਹਨਾਂ ਲਈ ਬੋਲਣ ਲਈ। ਮੈਂ ਕਹਿੰਦਾ ਜੀ, ਮੇਰੀ ਤੇ ਪ੍ਰਮਾਤਮਾ ਗੁਰੂ ਨਾਨਕ ਸਾਹਿਬ ਨੇ ਮੈਨੂੰ ਚੁਣਿਆ ਇਹੋ ਜਿਹੇ ਕੰਮਾਂ ਲਈ। ਮੈਨੂੰ ਮਾਣ ਹੈ ਉਸ ਗੁਰੂ ਨਾਨਕ ਤੇ, ਮਾਣ ਹੈ ਆਪਣੀ ਦੁਕਾਨ ਤੇ। ਔਰ ਮੈਂ ਜ਼ਰੂਰ ਕਹਿੰਦਾ, ਇਹ ਧੀ ਰਾਣੀ ਆਈ ਹੈ, ਇਹ ਵੀ ਲਕਸ਼ਮੀ ਦਾ ਇੱਕ ਰੂਪ ਲੈ ਕੇ ਮੇਰੀ ਦੁਕਾਨ ਤੇ ਪੈਰ ਰੱਖੇ ਇਹਨੇ, ਤੇ ਅੱਜ ਇਹਦੀ ਬਦੌਲਤ ਮੇਰੇ ਕੋਲ ਇੱਕ ਪ੍ਰਾਈਜ਼ ਹੋਰ ਆਇਆ।
ਜਿਹੜੀ ਆਪਣਾ ਪਹਿਲਾਂ 4 ਦਿਨ ਪਹਿਲਾਂ ਤੁਹਾਡਾ ਦੁੱਗਰੀ ਬ੍ਰਾਂਚ ਤੋਂ ਨਿਕਲਿਆ ਹੈ 25,000 ਦਾ?
ਨਹੀਂ ਨਹੀਂ, 5 ਲੱਖ ਦਾ ਪ੍ਰਾਈਜ਼ ਸੀਗਾ ਜੀ ਉਹ, ਤੇ ਉਸ ਤੋਂ ਪਹਿਲਾਂ 25 ਲੱਖ ਦਾ ਆਟੋ ਵਾਲੇ ਦਾ, ਉਸ ਤੋਂ ਪਹਿਲਾਂ ਕਰੋੜ ਰੁਪਏ ਦਾ। ਹੁਣ ਆਪਾਂ ਜ਼ਰੂਰ ਤੁਹਾਡੇ ਸਾਹਮਣੇ ਦੇਖੋ, ਦੇਖੋ ਗਰੀਬ ਦਾ ਨਿਕਲਦਾ ਨਾ ਤੇ ਉਦੋਂ ਇਹ ਲੱਗਦਾ ਕਿ ਹਾਂ, something is going a good, ਕਿ ਵਾਕਈ ਕਿਸੇ ਲੋੜਵੰਦ ਦੀ ਲਾਟਰੀ ਨਿਕਲਣੀ, ਜੈਨੂਇਨਟੀ ਇਹੀ ਹੈ ਕਿ ਇਹਨਾਂ ਦੀ ਹੀ ਨਿਕਲਣੀ ਚਾਹੀਦੀ ਹੈ ਇਹੋ ਜਿਹੇ ਪਰਿਵਾਰਾਂ ਦੀ।
ਗਰੀਬ ਪਰਿਵਾਰਾਂ ਦੇ ਜਿਹੜਾ
ਬਾਕੀ ਮੁਕੱਦਰ ਸਾਰੇ ਅਜ਼ਮਾਉਂਦੇ ਨੇ, ਮੇਰਾ ਵੀ ਨਿਕਲ ਸਕਦਾ ਕਦੇ ਤੇ ਤੁਹਾਡਾ ਵੀ।
ਪੰਜਾਬ ਸਰਕਾਰ ਦੀ ਲਾਟਰੀ ਕਿ ਨਾਗਾਲੈਂਡ ਦੀ?
ਇਹ ਨਾਗਾਲੈਂਡ ਦੀ ਸੀ, ਮਾਤਰ ਲਿਮਟਿਡ ਟਿਕਟਾਂ ਦੀ ਸਕੀਮ ਸੀ, ਲਿਮਟਿਡ ਸੇਲ ਸੀ, ਚਾਰ ਟਿਕਟਾਂ ਪਾ ਕੇ ਬਣ ਗਏ ਨੇ ਕਰੋੜਪਤੀ। ਬਾਕੀ ਆਪਣੀ ਕਿਸਮਤ ਨੂੰ ਮੌਕਾ ਦੇਣਾ, ਆਪਣੀ ਜੇਬ ਦੇ ਅਨੁਸਾਰ ਲਾਟਰੀ ਦੇ ਗੇਮ ਆਫ ਲੱਕ ਚਾਂਸ ਲੈਣਾ, ਇਹਦੀ ਆਦਤ ਨਹੀਂ ਪਾਣੀ। ਇੱਕ ਵਾਰੀ ਫਿਰ ਇਸ ਵੀਡੀਓ 'ਚ ਇਹੀ ਕਹਿਣਾ।
ਦਾ ਕੋਈ ਸ਼ਬਦ ਨਹੀਂ ਨਿਕਲਦੇ, ਤੁਸੀਂ ਅੰਕਲ ਜੀ ਤੋਂ ਸੁਣ ਲਓ। ਮੈਨੂੰ ਤਾਂ ਬਹੁਤ ਖੁਸ਼ੀ ਹੋਈ ਪਈ ਹੈ। ਮੈਂ ਤਾਂ ਧੰਨਵਾਦ ਇਹਨਾਂ ਦੇ, ਜੋ ਇਹਨਾਂ ਦੀ ਲੱਕੀ ਦੁਕਾਨ ਜੋ ਸਾਨੂੰ ਖਿੱਚ ਲਿਆਈ। ਅਸੀਂ ਕਿਤੇ ਲਾਟਰੀ ਪਾਈ ਨਹੀਂ ਸੀਗੀ, ਬਸ ਪਹਿਲੀ ਵਾਰ ਲਾਟਰੀ ਪਾਈ ਮੈਂ ਆਪਦੀ ਧੀ ਦੇ ਜਨਮ ਦਿਨ ਤੇ। ਬਸ ਮੈਂ ਹੋਰ।
ਬਹੁਤ
ਅਸੀਂ ਬੰਸੀਪੁਰਾ ਰਹਿੰਦੇ ਹਾਂ, ਪਿੰਡ ਬੰਸੀਪੁਰਾ ਸਾਡਾ।
ਪਹਿਲੀ ਵਾਰੀ ਪਾਈ?
ਪਾਉਂਦੇ ਰਹੇ ਹੋ?
ਲਾਟਰੀ ਪਹਿਲੀ ਵਾਰੀ ਪਾਈ ਕਦੀ?
ਹਾਂਜੀ, ਪਹਿਲੀ ਵਾਰ ਪਾਈ ਅਸੀਂ।
ਕੰਮ ਕੀ ਕਰਦੇ?
ਕੰਮ ਮੈਂ ਘਰਾਂ 'ਚ ਕੰਮ ਕਰਦੀ ਆ, ਕਿਸੇ ਦੇ ਘਰ ਦੇ ਵਿੱਚ ਕਰਦੀ ਆ, ਵੀ ਮੈਂ ਆਪਦੀ ਬੇਟੀ ਦੀ ਫੀਸ ਭਰਦੀ ਆ ਸਕੂਲ ਦੀ।
ਕਿੰਨੀ ਕੁ ਖੁਸ਼ੀ ਹੋ ਰਹੀ ਹੈ ਜੀ?
ਖੁਸ਼ੀ ਹਾਂਜੀ, ਬਹੁਤ ਖੁਸ਼ੀ ਆ ਵੀ ਮੇਰੀ ਬੇਟੀ ਮੇਰੇ ਲਈ ਲੱਕੀ ਨਿਕਲੀ ਆ ਤੇ ਬਹੁਤ ਜ਼ਿਆਦਾ ਖੁਸ਼ੀ ਹੋ ਰਹੀ ਆ ਵੀ ਮੈਂ ਆਪਦੀ ਬੇਟੀ ਦੀ ਚੰਗੀ ਮਾਂ ਬਣ ਸਕੀ ਆ, ਪਿਓ ਬਣ ਸਕੀ ਆ, ਸਭ ਕੁਝ ਬਣ ਸਕੀ ਆ।
ਇੰਨਾ ਵੱਡਾ ਇਨਾਮ ਲੱਗਿਆ ਤੁਹਾਡਾ।
ਤੇ ਨਹੀਂ, ਮੈਂ ਹਰ ਵਕਤ ਇਹ ਸੋਚਦੀ ਸੀ ਮੇਰੀ ਬੇਟੀ ਦੀ ਪੜ੍ਹਾਈ ਤਾਂ ਪੂਰੀ ਹੋ ਜੂਗੀ, ਉਹਦਾ ਜਾਂ ਗਾਂਹ ਜਿਹੜਾ ਸੁਪਨਾ ਉਹ ਮੈਂ ਕਿਵੇਂ ਪੂਰਾ ਕਰੂੰਗੀ। ਹਰ ਵਕਤ ਮੈਨੂੰ ਇਹੀ ਸਤਾਉਂਦਾ ਰਹਿੰਦਾ ਸੀ।
ਪਰਿਵਾਰ ਵਿੱਚ ਹੋਰ ਕੌਣ ਕੌਣ ਹੈ ਤੁਹਾਡਾ?
ਮੇਰੇ ਮਾਂ ਪਿਓ ਵੀ ਗਰੀਬ ਹੀ ਆ।
ਹਾਂਜੀ।
ਮਾਂ ਪਿਓ ਵੀ ਗਰੀਬ ਨੇ।
ਅੱਛਾ।
ਪਰਿਵਾਰ ਚ ਹੋਰ ਕੌਣ ਕੌਣ ਹੈ? ਬੇਟੀ ਹੈਗੀ, ਹੋਰ ਕੌਣ ਕੌਣ ਹੈ?
ਬੇਟਾ ਹੀ ਇਹ, ਬੇਟੀ ਹੋਈ ਆ ਇਕੱਲੀ। ਹਾਂਜੀ, ਬੇਟੇ ਦੀ ਡੈਥ ਹੋ ਗਈ ਸੀਗੀ। ਬੇਟਾ ਮੇਰਾ
ਕਿੰਨੀ ਤਰੀਕ ਨੂੰ ਜਨਮ ਦਿਨ ਸੀਗਾ?
ਇਹਦਾ ਪਹਿਲੇ ਮਹੀਨੇ 17 ਤਰੀਕ ਦਾ ਸੀਗਾ, ਪਰ ਇਹ ਅਸੀਂ ਛੋਟੀ ਲੋਹੜੀ ਖਰੀਦ ਕੇ ਲੈ ਕੇ ਗਏ ਸੀ। ਸਰ ਨੇ ਸਾਨੂੰ ਕਿਹਾ ਵੀ ਇਹ ਛੋਟੀ ਲੋਹੜੀ ਆ, ਵੀ ਇਹਦਾ ਰਿਜ਼ਲਟ ਪਹਿਲਾਂ ਆ ਜਾਣਾ। ਅਸੀਂ ਫਿਰ ਇਹੀ ਖਰੀਦ ਕੇ ਲਗੇ ਅਸੀਂ 10 ਤਰੀਕ ਨੂੰ।
ਖਰੀਦੀ ਸੀ? ਕਿੰਨੇ ਵਜੇ ਖਰੀਦੀ ਸੀ?
ਅਸੀਂ 5 ਵਜੇ।
5 ਵਜੇ ਇੱਥੇ ਹੀ ਖਰੀਦੀ ਸੀ?
ਹਾਂਜੀ, ਇੱਥੋਂ ਹੀ।
ਕੀ ਸੋਚ ਕੇ ਪਾਈ ਸੀ ਤੁਸੀਂ ਲਾਟਰੀ? ਪਹਿਲੀ ਵਾਰੀ ਪਾਈ ਹੈ?
ਅਸੀਂ ਇਹਨਾਂ ਦੀ ਐਡ ਬਹੁਤ ਵੇਖੀ ਅੰਕਲ ਹੁਣਾਂ ਦੀ, ਵੀ ਉਹ ਬੱਚੇ ਨੂੰ ਕਰੋੜ ਰੁਪਈਆ ਇਨਾਮ ਨਿਕਲਿਆ ਆ। ਮੈਂ ਆਪਦੀ ਬੇਟੀ ਨੂੰ ਬੜਾ ਮੈਂ ਇਹਦਾ ਮਨ ਬਣਾਇਆ। ਮੈਂ ਕਿਹਾ ਬੇਟਾ ਵੀ ਤੇਰੀ ਕਿਸਮਤ ਅਜਮਾਣੀ ਆ, ਮੈਂ ਤੈਨੂੰ ਗਿਫਟ ਨਹੀਂ ਦੇ ਸਕਦੀ, ਵੀ ਮੈਂ ਟੌਕਸ ਸੁਨਿਆਰੇ ਤੇ ਧਰ ਕੇ ਮੈਂ ਤੇਰੀ ਕਿਸਮਤ ਅਜਮਾਣੀ ਆ, ਵੀ ਮੈਂ ਤੈਨੂੰ ਗਿਫਟ ਨਹੀਂ ਕੋਈ ਦੇ ਸਕਦੀ ਹੈਗੀ, ਵੀ ਤੇਰੇ ਜਨਮ ਦਿਨ ਤੇ ਮੈਂ ਤੈਨੂੰ ਤੋਹਫਾ ਨਹੀਂ ਦੇ ਸਕਦੀ ਕੁਛ। ਮੈਂ ਲਾਟਰੀ ਪਾ ਕੇ ਤੇਰੀ ਕਿਸਮਤ ਨੂੰ ਮੌਕਾ ਦੇਣਾ, ਵੀ ਆਪਾਂ ਕਿਤੇ ਲਾਟਰੀ ਨਹੀਂ ਪਾਈ, ਵੀ ਦਿਲ ਨੂੰ ਖਿੱਚ ਪੈਂਦੀ ਆ ਵੀ ਮੈਂ ਕਿਉਂ ਤੇਰੇ ਲਈ ਕੁਛ ਸਪੈਸ਼ਲ ਕਰਾਂ, ਕੀ ਕਰਾਂ। ਫਿਰ ਮੈਂ ਟੌਕਸ ਧਰ ਕੇ ਮੈਂ 2000 ਦੀਆਂ ਟਿਕਟਾਂ, ਚਾਰ ਟਿਕਟਾਂ ਲਈਆਂ, ਚਾਰਾਂ ਚੋਂ ਇੱਕ ਲੱਕੀ ਸਾਡਾ ਨੰਬਰ ਨਿਕਲਿਆ ਆ।
ਹੁਣ ਲੱਗਦਾ ਸਾਰੇ ਸੁਪਨੇ ਪੂਰੇ ਹੋਣਗੇ?
ਕਦੋਂ ਲੱਗਾ ਕਿ ਤੁਹਾਡਾ ਇਨਾਮ ਨਿਕਲਿਆ ਹੈ?
6 ਵਜੇ ਸਾਨੂੰ ਪਤਾ ਲੱਗ ਗਿਆ ਸੀਗਾ।
ਵਜੇ ਪਤਾ ਲੱਗਾ?
ਹਾਂਜੀ, ਲਾਈਵ।
ਕੱਲ ਨਹੀਂ ਤੁਸੀਂ ਇਹਨਾਂ ਕੋਲ ਆਏ?
ਲਾਈਵ ਰਿਜ਼ਲਟ ਆ ਜਾਂਦਾ ਨਾ।
ਹਾਂਜੀ।
ਕੱਲ ਨਹੀਂ ਆਏ ਸੀ, ਸੁਬਾਹ।
ਹੁਣ ਲੱਗਦਾ ਸਾਰੇ ਸੁਪਨੇ ਪੂਰੇ ਹੋ ਜਾਣਗੇ ਜੀ ਜਿਹੜੇ ਸੋਚੇ ਸੀ, ਦੇਖੇ ਸੀ?
ਹੁਣ ਇਹਨਾਂ ਜਿਹੜੇ ਪੈਸੇ ਤੁਹਾਡੇ ਆਏ ਆ, ਕੀ ਇਹਨਾਂ ਕਿੱਥੇ ਲਾਉਂਗੇ ਤੇ ਵਰਤੋਗੇ ਪੈਸੇ?
ਆਪਦੀ ਧੀ ਨੂੰ ਡਾਕਟਰ ਬਣਾਉਣਾ ਚਾਹੁੰਦੀ ਆ ਮੈਂ, ਆਪਦੀ ਧੀ ਦੇ ਸੁਪਨੇ ਪੂਰੇ ਕਰਨਾ ਚਾਹੁੰਦੀ ਆ, ਇਹਦੀ ਜ਼ਿੰਦਗੀ ਵਧੀਆ ਹੋਵੇ, ਸਭ ਕੁਝ ਇਹਦਾ ਵਧੀਆ ਹੋਵੇ। ਮੇਰੀ ਕਿਸਮਤ ਮੇਰੀ ਮਾਂ ਦੇ ਹੱਥ ਸੀ, ਮੇਰੀ ਧੀ ਦੀ ਕਿਸਮਤ ਮੇਰੇ ਹੱਥ 'ਚ ਆ।
ਉਹਨਾਂ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਜਿਹੜਾ ਇਹ ਲੋਟਰੀ ਨੂੰ ਜੂਆ ਸਮਝਦੇ ਆ, ਅਗਲੇ ਕਹਿੰਦੇ ਲੋਟਰੀ ਨਹੀਂ ਬਣੀ?
ਨਹੀਂ, ਇਹ ਜੂਆ ਵੀ ਹੈ ਨਹੀਂਗਾ। ਆਪਾਂ ਕਿਸਮਤ ਨੂੰ ਮੌਕਾ ਦੇ ਸਕਦੇ ਆ, ਪਰ ਬਾਰ-ਬਾਰ ਨਹੀਂ, ਇੱਕ ਦੋ ਵਾਰੀ ਮੌਕਾ ਦਿਓ, ਆਪਣੀ ਕਿਸਮਤ ਨੂੰ ਪਹਿਲ ਰੱਖੋ।
ਗਾਂਧੀ ਬ੍ਰਦਰਜ਼ ਬਾਰੇ ਕੀ ਕਹੋਗੇ ਜਿਨ੍ਹਾਂ ਨੇ ਤੁਹਾਡਾ?
ਬਹੁਤ ਵਧੀਆ, ਪਹਿਲੇ ਨੰਬਰ ਤੇ ਆ। ਮੈਂ ਤਾਂ ਇਹਨਾਂ ਨੂੰ ਹੀਰਾ ਹੀ ਸਮਝਦੀ ਆ, ਇੱਕ ਨੰਬਰ ਦੀ ਹੀਰੇ ਵਾਲੀ ਦੁਕਾਨ ਆ, ਹੈਨਾ? ਵੀ ਇੰਨੇ ਗਰੀਬ ਚੁਣ ਚੁਣ ਕੇ ਜੋ ਇਹਨਾਂ ਨੇ ਵੀ ਮੂਹਰੇ ਲਿਆਂਦੇ ਆ ਵਿਨਰ, ਰੱਬ ਵੀ ਸਭ ਕੁਝ ਵੇਖਦਾ ਵਾ, ਵੀ ਅਰਸ਼ੋਂ ਫਰਸ਼ੋਂ ਸਿੱਟਣ ਲੱਗੇ ਮਿੰਟ ਲਾਉਂਦਾ ਹੈ, ਪਰ ਰੱਬ ਨੇ ਸਾਨੂੰ ਚੁਣ ਕੇ ਹੀ ਵਿਜੇਤਾ ਬਣਾਇਆ ਵਾ, ਕੁਛ ਸੋਚਿਆ ਹੀ ਹੋਣਾ।